ਕਾਫੀ ਸਮੇਂ ਦੇ ਬਾਅਦ ਅੰਮ੍ਰਿਤਸਰ ਦੀ ਰਿਆਸਤ ਨੂੰ ਵੀ ਖਾਲਸਾ ਰਾਜ ਦੇ ਵਿੱਚ ਮਿਲਾਇਆ ਗਿਆ ਔਰ ਇਸ ਰਾਜ ਭਾਗ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਸਦਾ ਸਦਾ ਗੁਰੂ ਕਲਗੀਧਰ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਹੀ ਸਮਝਦੇ ਰਹੇ। ਇਤਿਹਾਸ ਇਸ ਗੱਲ ਦੀ ਸਾਖ ਭਰਦਾ ਹੈ ਕਿ ਜਦ ਵੀ ਮਹਾਰਾਜਾ ਰਣਜੀਤ ਸਿੰਘ ਕਿਸੇ ਮੁਹਿੰਮ ਤੇ ਜਾਂਦੇ ਸਨ ਤਾਂ ਸ੍ਰੀ ਹਰਿਮੰਦਰ ਸਾਹਿਬ ਦੀ ਅਰਦਾਸ ਬੇਨਤੀ ਕਰਕੇ ਚੱਲਦੇ ਸਨ ਤੇ ਜਦੋਂ ਵੀ ਜੰਗ ਜਿੱਤ ਕੇ ਵਾਪਸ ਆਉਂਦੇ ਤਾਂ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾ ਕੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਆ ਕੇ ਸ਼ੁਕਰਾਨੇ ਦੀ ਅਰਦਾਸ ਬੇਨਤੀ ਕਰਦੇ ਔਰ ਕਿੰਨਾ ਕਿੰਨਾ ਸਮਾਂ ਆਪ ਜੀ ਸ੍ਰੀ ਦਰਬਾਰ ਸਾਹਿਬ ਦੀ ਸਰਤਲ ਦੇ ਉੱਪਰ ਆਪਣਾ ਮੱਥਾ ਰੱਖ ਕੇ ਪਏ ਰਹਿੰਦੇ ਸਨ। ਇਉਂ ਗੁਰੂ ਘਰ ਪ੍ਰਤੀ ਅਥਾਹ ਸ਼ਰਧਾ ਦਾ ਪ੍ਰਗਟਾਵਾ ਆਪ ਜੀ ਨੇ ਹਰ ਵੇਲੇ ਕੀਤਾ। ਇੱਥੇ ਬਸ ਨਹੀਂ, ਜਿੱਥੇ ਜਿੱਥੇ ਵੀ ਗੁਰੂ ਕੇ ਧਾਮ ਸਨ, ਥਾਵਾਂ ਥਾਵਾਂ ਤੇ ਗੁਰਧਾਮਾਂ ਦੀ ਮਹਾਨ ਸੇਵਾ ਆਪ ਜੀ ਨੇ ਕੀਤੀ। ਸ੍ਰੀ ਨਨਕਾਣਾ ਸਾਹਿਬ ਜੀ ਦੀ ਸੇਵਾ, ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ, ਇਸੇ ਤਰ੍ਹਾਂ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਨੂੰ ਸੋਨੇ ਵਿੱਚ ਮੜ੍ਹਨ ਦੀ ਮਹਾਨ ਸੇਵਾ। ਬੇਅੰਤ ਸੇਵਾਵਾਂ ਹਨ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ, ਜਿਨ੍ਹਾਂ ਦਾ ਵਰਣਨ ਕਰਨ ਲੱਗਿਆਂ ਲਿਸਟ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਜਿੱਥੇ ਆਪ ਜੀ ਨੇ ਸਿੱਖ ਗੁਰਧਾਮਾਂ ਪ੍ਰਤੀ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ, ਉੱਥੇ ਨਾਲ ਦੂਸਰੇ ਧਰਮਾਂ ਪ੍ਰਤੀ ਵੀ ਕੋਈ ਵਿਤਕਰੇ ਵਾਲਾ ਭਾਵ ਆਪਣੇ ਮਨ ਵਿੱਚ ਨਹੀਂ ਰੱਖਿਆ। ਜਿਵੇਂ ਪਹਿਲਾਂ ਮੁਗਲੀਆ ਹਕੂਮਤ ਸੀ, ਉਹ ਕੇਵਲ ਤੇ ਕੇਵਲ ਮੁਸਲਮਾਨਾਂ ਨੂੰ ਹੀ ਸਮੁੱਚੇ ਹਿੰਦੁਸਤਾਨ ਅੰਦਰ ਤੱਕਣਾ ਚਾਹੁੰਦੀ ਸੀ, ਹੋਰ ਕਿਸੇ ਧਰਮ ਨੂੰ ਬਰਦਾਸ਼ਤ ਕਰਨਾ ਉਸ ਦੇ ਵੱਸੋਂ ਬਾਹਰੀ ਗੱਲ ਸੀ। ਪਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਸ ਵੇਲੇ ਕਾਇਮ ਹੋਇਆ, ਆਪ ਜੀ ਨੇ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ। ਇਥੋਂ ਤੱਕ ਕਿ ਮੰਦਰਾਂ ਦੇ ਵਾਸਤੇ ਔਰ ਮਸਜਿਦਾਂ ਦੇ ਵਾਸਤੇ ਵੀ ਦਿਲ ਖੋਲ ਕੇ ਮਾਇਆ ਦਿੱਤੀ। ਆਪ ਸਿੱਖੀ ਧਰਮ ਦਾ ਨਿਸ਼ਚਾ ਪਰਪੱਕ ਰੱਖਿਆ ਔਰ ਬਾਕੀ ਧਰਮਾਂ ਨੂੰ, ਦੂਸਰੇ ਧਰਮਾਂ ਨੂੰ ਜਿਹੜੇ ਮੰਨਣ ਵਾਲੇ ਸਨ, ਉਹਨਾਂ ਦੇ ਵੀ ਧਾਰਮਿਕ ਅਕੀਦੇ ਦਾ ਪੂਰਨ ਤੌਰ ਤੇ ਸਤਿਕਾਰ ਦਿੱਤਾ। ਇਥੋਂ ਤੱਕ ਕਿ ਆਪਣੇ ਰਾਜ ਭਾਗ ਵਿੱਚ ਵੀ ਅਹਿਮ ਅਹੁਦੇ ਵੰਡਣ ਵੇਲੇ ਯੋਗਤਾ ਵੇਖਦਿਆਂ ਹੋਇਆਂ ਧਰਮ ਆਧਾਰਿਤ ਕੋਈ ਵਿਤਕਰਾ ਮਹਾਰਾਜਾ ਰਣਜੀਤ ਸਿੰਘ ਨੇ ਨਹੀਂ ਕੀਤਾ, ਬਲਕਿ ਸੋ ਆਪਣੇ ਸੋ ਫਕੀਰ ਅਜੀਜ਼ੁਦੀਨ ਵਰਗੇ ਮਹਾਨ ਰਾਜਨੀਤੀਵਾਨਾਂ ਨੂੰ ਮੁਸਲਮਾਨ ਹੋਣ ਦੇ ਬਾਵਜੂਦ ਵੀ ਆਪਣੇ ਵਜ਼ੀਰ, ਆਪਣੇ ਮੰਤਰੀ ਮਹਾਰਾਜਾ ਜੀ ਨੇ ਰੱਖਿਆ। ਸੋ ਆਪ ਜੀ ਦਾ ਰਾਜ ਇੱਕ ਆਪਣੀ ਮਿਸਾਲ ਆਪ ਹੈ, ਜਿਸ ਦੀ ਮਿਸਾਲ ਹੋਰ ਕਿਧਰੇ ਮਿਲ ਨਹੀਂ ਸਕਦੀ। ਗੋ ਸਿੱਖੀ ਰਾਜ ਦੇ ਝੰਡੇ ਆਪ ਜੀ ਨੇ ਕਾਬਲ ਕੰਧਾਰ ਤੱਕ ਝੁਲਾਏ ਔਰ ਉਹ ਜਿਹੜੇ ਅਫਗਾਨਿਸਤਾਨ ਵਿੱਚੋਂ ਆਉਣ ਵਾਲੇ ਲੁਟੇਰੇ ਸਦਾ ਸਮੁੱਚੇ ਹਿੰਦੁਸਤਾਨ ਨੂੰ ਸੋ ਭੇਡਾਂ ਬੱਕਰੀਆਂ ਵਾਂਗੂ ਅੱਗੇ ਲਾ ਤੁਰਦੇ ਸਨ ਤੇ ਸਭ ਕੁਝ ਲੁੱਟ ਕੇ ਲੈ ਜਾਂਦੇ ਸਨ, ਉਹਨਾਂ ਦੇ ਰਾਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਬੰਦ ਕੀਤੇ ਔਰ ਉਹ ਆਪ ਜੀ ਦੇ ਨਾਮ ਤੋਂ ਹਮੇਸ਼ਾ ਤ੍ਰਿੰਦੇ ਰਹੇ। ਅਕਾਲੀ ਫੂਲਾ ਸਿੰਘ ਜੀ ਵਰਗੇ ਸ੍ਰੀ ਅਕਾਲ ਤਖਤ ਦੇ ਜਥੇਦਾਰ ਅਤੇ ਮਹਾਨ ਬਹਾਦਰ ਸੂਰਮੇ ਔਰ ਸਰਦਾਰ ਹਰੀ ਸਿੰਘ ਜੀ ਨਲੂਆ ਵਰਗੇ ਬਹਾਦਰ ਸੈਨਾਪਤੀ, ਐਸੇ ਐਸੇ ਮਹਾਂਪੁਰਖਾਂ ਦਾ ਸਹਿਯੋਗ ਆਪ ਜੀ ਨਾਲ ਰਿਹਾ ਔਰ ਆਪ ਜੀ ਵੀ ਉਹਨਾਂ ਦਾ ਤਹਿ ਦਿਲੋਂ ਪੂਰਨ ਸਤਿਕਾਰ ਕਰਦੇ ਰਹੇ।